ਦੋਸਤੋ, ਸ਼ੇਅਰ ਮਾਰਕੀਟ ਦੇ ਵਿੱਚ ਆਪਾਂ ਟਰੈਂਡ ਦੀ ਗੱਲ ਕਰਦੇ ਹਾਂ, TREND, trend, ਠੀਕ ਆ। ਟਰੈਂਡ ਦੋ ਤਰ੍ਹਾਂ, ਤਿੰਨ ਤਰ੍ਹਾਂ ਦਾ ਹੁੰਦਾ ਸ਼ੇਅਰ ਮਾਰਕੀਟ ਦੇ ਵਿੱਚ ਟਰੈਂਡ। ਸ਼ੇਅਰ ਮਾਰਕੀਟ ਦੇ ਵਿੱਚ ਆਪਾਂ ਟਰੈਂਡ ਦੇ ਮੁਤਾਬਕ ਪੈਸਾ ਕਮਾ ਸਕਦੇ ਹੁੰਦੇ ਹਾਂ। ਅਤੇ ਇੱਕ ਤਾਂ ਜਦੋਂ ਸ਼ੇਅਰ ਮਾਰਕੀਟ ਉੱਪਰ ਨੂੰ ਜਾ ਰਹੀ ਹੁੰਦੀ ਹੈ, ਠੀਕ ਆ, ਉਹਨੂੰ ਕਹਿ ਦਿੰਦੇ ਆ ਅਪ ਟਰੈਂਡ। ਅਪ ਟਰੈਂਡ, ਉੱਪਰ ਵੱਲ ਜਾ ਰਹੀ ਮਾਰਕੀਟ, ਠੀਕ ਆ, ਉੱਪਰ ਵੱਲ ਜਾ ਰਹੀ ਹੁੰਦੀ ਜਦੋਂ। ਇੱਕ ਸ਼ੇਅਰ ਮਾਰਕੀਟ ਜਿਹੜੀ ਨੀਚੇ ਆ ਰਹੀ ਹੁੰਦੀ ਹੈ, ਠੀਕ ਆ, ਉਹਨੂੰ ਕਹਿੰਦੇ ਆ ਡਾਊਨ ਟਰੈਂਡ। ਡਾਊਨ ਟਰੈਂਡ ਜਾਂ ਆਪਾਂ ਤੁਸੀਂ ਪੰਜਾਬੀ 'ਚ ਇਹ ਵੀ ਕਹਿ ਸਕਦੇ ਹਾਂ, ਨੀਚੇ ਆ ਰਹੀ ਮਾਰਕੀਟ, ਥੱਲੇ ਆ ਰਹੀ ਮਾਰਕੀਟ ਅਤੇ ਜਾਂ ਮਾਰਕੀਟ ਉੱਪਰ ਜਾ ਰਹੀ ਮਾਰਕੀਟ। ਇਹਨੂੰ ਠੇਠ ਪੰਜਾਬੀ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ, ਉੱਪਰ ਜਾ ਰਹੀ ਹੈ ਮਾਰਕੀਟ, ਤੁਹਾਨੂੰ ਤੀਰ ਤੋਂ ਪਤਾ ਲੱਗ ਗਿਆ ਹੋਣਾ, ਅਤੇ ਆਹ ਪੌੜੀ ਜਿਹੀ ਥੱਲੇ ਨੂੰ ਬਣ ਰਹੀ ਹੈ, ਇਹ ਥੱਲੇ ਆ ਰਹੀ ਮਾਰਕੀਟ, ਠੇਠ ਪੰਜਾਬੀ ਦੇ ਵਿੱਚ, ਠੀਕ ਆ। ਅਤੇ ਇੱਕ ਟਰੈਂਡ ਹੁੰਦਾ, ਇੱਕ ਤਾਂ ਆਹ ਹੋ ਗਿਆ, ਇੱਕ ਆਹ ਹੋ ਗਿਆ, ਉੱਪਰ ਜਾ ਰਹੀ ਮਾਰਕੀਟ ਅਤੇ ਥੱਲੇ ਆ ਰਹੀ ਮਾਰਕੀਟ। ਤੀਜਾ ਟਰੈਂਡ ਹੁੰਦਾ, ਨਾ ਮਾਰਕੀਟ ਉੱਪਰ ਜਾ ਰਹੀ ਆ, ਨਾ ਨੀਚੇ ਜਾ ਰਹੀ ਆ, ਇਹਨੂੰ ਕਹਿੰਦੇ ਆ ਸਾਈਡਵੇਜ਼ ਟਰੈਂਡ। ਸਾਈਡਵੇਜ਼ ਟਰੈਂਡ ਪੰਜਾਬੀ 'ਚ ਕਹਾਂਗੇ ਆਪਾਂ, ਨਾ ਮਾਰਕੀਟ ਉੱਪਰ ਜਾ ਰਹੀ ਆ ਅਤੇ ਨਾ ਥੱਲੇ ਜਾ ਰਹੀ ਆ, ਠੀਕ ਆ, ਇਹਨੂੰ ਸਾਈਡਵੇਜ਼। ਜਿਹੜਾ ਆਹ ਟਰੈਂਡ ਆ, ਠੀਕ ਆ, ਇਹ ਆਪਣੀ ਸ਼ੇਅਰ ਮਾਰਕੀਟ ਦਾ ਵਿੱਚ ਆਪਾਂ ਇਸ ਟਰੈਂਡ ਦੇ ਵਿੱਚ ਕੰਮ ਨਹੀਂ ਕਰਾਂਗੇ, ਕਿਉਂਕਿ ਇਸ ਵਿੱਚ ਪੈਸੇ ਦਾ ਜਿਹੜਾ ਪ੍ਰੋਫਿਟ ਆ ਬਹੁਤ ਘੱਟ ਹੋਣ ਦੇ ਚਾਂਸ ਹੁੰਦੇ ਆ। ਇਹਦੇ ਵਿੱਚ ਵੀ ਪ੍ਰੋਫਿਟ ਹੁੰਦਾ, ਤੁਹਾਨੂੰ ਅਗਾਂਹ ਅਗਲੀਆਂ ਕਲਾਸਾਂ 'ਚ ਦੱਸਾਂਗੇ ਕਿਵੇਂ ਹੋ ਸਕਦਾ। ਤੁਸੀਂ ਫਿਲਹਾਲ ਆਹ ਜਿਹੜਾ ਟਰੈਂਡ ਆ ਨਹੀਂ ਯੂਜ਼ ਕਰਨਾ, ਤੁਸੀਂ ਸਿਰਫ ਅਪ ਟਰੈਂਡ ਅਤੇ ਡਾਊਨ ਟਰੈਂਡ, ਉੱਪਰ ਜਾ ਰਹੀ ਮਾਰਕੀਟ ਅਤੇ ਥੱਲੇ ਆ ਰਹੀ ਮਾਰਕੀਟ, ਥੱਲੇ ਆ ਰਹੀ। ਜਦੋਂ ਮਾਰਕੀਟ ਉੱਪਰ ਜਾਂਦੀ ਆ, ਉਦੋਂ ਇਹਦੇ ਵਿੱਚ ਤਾਂ ਜਾਂਦੀ ਆ, ਇਹਦੇ ਵਿੱਚ ਜਿਹੜੇ ਖਰੀਦਣ ਵਾਲੇ ਹੁੰਦੇ ਆ ਸ਼ੇਅਰ, ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ। ਉਹ ਵੱਡੇ ਵੱਡੇ ਲੋਟ ਖਰੀਦ ਲੈਂਦੇ ਆ, ਵੱਡੇ ਵੱਡੇ ਸ਼ੇਅਰ ਖਰੀਦ ਲੈਂਦੇ ਆ, ਤਾਂ ਕਰਕੇ ਮਾਰਕੀਟ ਉੱਪਰ ਜਾਂਦੀ ਹੈ। ਜਦੋਂ ਮਾਰਕੀਟ ਥੱਲੇ ਆਉਂਦੀ ਆ, ਉਦੋਂ ਉਹ ਲੋਕ ਸ਼ੇਅਰ ਜਿਹੜੇ ਆ ਵੇਚਣੇ ਸ਼ੁਰੂ ਕਰ ਦਿੰਦੇ ਆ, ਸੇਲ ਕਰਨੇ ਸ਼ੁਰੂ ਕਰ ਦਿੰਦੇ ਆ, ਠੀਕ ਆ, ਤਾਂ ਕਰਕੇ ਉਹ ਮਾਰਕੀਟ ਥੱਲੇ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਓਨੇ ਕੁ ਆਦਮੀ ਸ਼ੇਅਰ ਖਰੀਦ ਲੈਂਦੇ ਆ, ਓਨੇ ਕੁ ਮਾਰਕੀਟ ਵਿੱਚੋਂ ਨਿਕਲ ਜਾਂਦੇ ਆ, ਫਿਰ ਲੈ ਲੈਂਦੇ ਆ, ਫਿਰ ਨਿਕਲ ਜਾਂਦੇ ਆ, ਉਦੋਂ ਮਾਰਕੀਟ ਜਿਹੜੀ ਆ ਨਾ ਉੱਪਰ ਜਾਂਦੀ ਆ ਨਾ ਥੱਲੇ ਜਾਂਦੀ ਆ, ਉਸ ਮਾਰਕੀਟ ਨੂੰ ਸਾਈਡਵੇਜ਼ ਕਹਿੰਦੇ ਆ। ਸ਼ੇਅਰ ਮਾਰਕੀਟ ਦੇ ਵਿੱਚ ਤਿੰਨ ਤਰ੍ਹਾਂ ਦੇ ਟਰੈਂਡ ਹੁੰਦੇ ਆ, ਤੁਸੀਂ ਯਾਦ ਰੱਖਣਾ: ਉੱਪਰ ਜਾ ਰਹੀ ਮਾਰਕੀਟ, ਥੱਲੇ ਆ ਰਹੀ ਮਾਰਕੀਟ ਅਤੇ ਨਾ ਉੱਪਰ ਜਾ ਰਹੀ ਨਾ ਥੱਲੇ ਆ ਰਹੀ ਮਾਰਕੀਟ, ਇਹਨੂੰ ਕਹਿੰਦੇ ਆ ਸਾਈਡਵੇਜ਼, ਠੀਕ ਆ। ਇਹ ਤਿੰਨ ਚੀਜ਼ਾਂ ਤੁਸੀਂ ਯਾਦ ਰੱਖ ਲੈਣੀਆਂ। ਧੰਨਵਾਦ।